ਰਿਊਟਰਸ ਨੇ ਬੀਤੇ ਦਿਨਾਂ ਦੇ ਵਿੱਚ ਦੱਸਿਆ ਸੀਗਾ ਵੀ ਟੈਕਸਸ ਤੋਂ ਗੁਆਟਾਮਾਲਾ ਤੱਕ ਇੱਕ ਇੱਕ ਮਾਈਗ੍ਰੈਂਟ ਨੂੰ ਛੱਡਣ ਦੇ ਲਈ ਛਿਆਲੀ ਸੌ ਪਝੱਤਰ ਡਾਲਰ ਜਿਹੜਾ ਉਹ ਲੱਗ ਰਿਹਾ ਆ, ਨਹੀਂ ਤਾਂ one way first class ticket ਉਸ ਇਲਾਕੇ ਦੇ ਲਈ, ਓਨੇ ਥਾਂ ਦੇ ਲਈ ਨੌ ਸੌ ਡਾਲਰ ਤੋਂ ਵੀ ਘੱਟ ਆ, ਸਾਢੇ ਅੱਠ ਸੌ ਡਾਲਰ ਜਿਹੜੀ ਉਹ ਬਣਦੀ ਹੈਗੀ ਆ। ਸੋ ਰਿਪਰੈਜ਼ੈਂਟੇਟਿਵ ਜੌਨ ਗਰਮੰਡੀ।
ਹੁਣ ਸਾਡੇ California ਦੇ ਵਿੱਚ ਜੋ Travis Air Force Base ਆ, ਉੱਥੋਂ ਫਲਾਈਟਾਂ ਚੱਲ ਰਹੀਆਂ, ਫੇਅਰਫੀਲਡ ਦੇ ਵਿੱਚ ਆ। ਜਿਹੜੇ California, ਨਾਰਦਰਨ California 'ਚ ਲੋਕ ਰਹਿੰਦੇ ਆ, ਉਹਨਾਂ ਨੂੰ ਪਤਾ ਵੀ ਇੱਕ ਬਹੁਤ ਵੱਡਾ ਇਹ ਮਿਲਟਰੀ ਦਾ ਏਅਰਬੇਸ ਹੈਗਾ ਆ। ਤੇ ਇਸ ਤੋਂ ਪਹਿਲਾਂ ਇੱਕ ਸਾਡੇ ਸਰੋਤੇ ਆ ਅਵਤਾਰ ਸਿੰਘ, ਉਹ ਦੱਸ ਰਹੇ ਆ ਵੀ ਕੱਲ ਨੀਡਲਸ ਜੋ ਟਾਊਨ ਆ ਆਈ ਫੋਰਟੀ ਦੇ ਉੱਤੇ, ਉੱਥੇ ਆਈਸ ਵਾਲੇ ਪੇਪਰ ਲੋਕਾਂ ਦੇ ਚੈੱਕ ਕਰ ਰਹੇ ਸੀ। ਸੋ ਇੱਕ ਵਾਰੀ ਫੇਰ ਜਿੰਨੇ ਵੀ ਸਾਡੇ ਸਰੋਤੇ ਆ, ਉਹਨਾਂ ਨੂੰ ਬੇਨਤੀ ਜ਼ਰੂਰ ਆ ਵੀ ਜਿੱਥੇ ਵੀ ਕਿਤੇ ਤੁਸੀਂ ਜਾਂਦੇ ਆ, ਟਰੱਕ 'ਚ ਆ, ਬਾਹਰ ਆ, ਕਿਤੇ ਵੀ ਆ, ਆਪਣਾ ਪ੍ਰੂਫ ਜ਼ਰੂਰ ਆਪਣੇ ਕੋਲ work permit, green card, passport ਦੀ ਕਾਪੀ ਜਾਂ ਜਿਹੜਾ ਪਾਸਪੋਰਟ ਦਾ ਕਾਰਡ ਹੁੰਦਾ ਉਹ ਜ਼ਰੂਰ ਰੱਖੋ, ਕਿਉਂਕਿ ਨੋ ਮੈਟਰ ਤੁਸੀਂ ਸਿਟੀਜ਼ਨ ਵੀ ਹੈਗੇ ਆ ਤੇ ਉਹ ਤੁਹਾਨੂੰ ਹਰ ਕੋਈ ਪੁੱਛ ਸਕਦਾ ਹੈਗਾ। ਹਾਂ, ਬਹੁਤ ਵਾਰ ਇਹ ਵੀ ਆ ਰਿਹਾ ਵੀ ਨਹੀਂ ਜੀ, ਤੁਸੀਂ ਉਹਨਾਂ ਦੇ ਨਾਲ ਕੁਐਸਚਨ ਕਰੋ, ਤੁਸੀਂ ਕੌਣ ਹੁੰਦੇ ਪੁੱਛਣ। ਇਦਾਂ ਦੀ ਕੋਈ ਬਾਹਲੀ ਗੱਲ ਨਹੀਂ ਹੈ। ਜੇ ਤੁਹਾਡੇ ਕੋਲ ਸਾਰਾ ਕੁਝ ਸਹੀ ਆ ਤੇ ਪੇਪਰ ਦਿਖਾਉਣ 'ਚ ਨਥਿੰਗ ਰੋਂਗ, ਤੇ ਐਵੇਂ ਹੋਰ ਹੈਡੇਕ ਲੈਣ ਦੀ ਕੋਈ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਹੈਗੀ। ਆਈਸ ਵਾਲੇ Travis Air Force Base ਨੂੰ ਡਿਪੋਰਟੇਸ਼ਨ ਦੇ ਲਈ ਦੇ ਲਈ ਜੋ ਫਲਾਈਟਸ ਯੂਜ਼ ਕਰ ਰਹੇ ਆ, ਉਹਦੇ ਸੰਬੰਧ ਦੇ ਵਿੱਚ California ਦੇ ਇੱਕ ਲਾ ਮੇਕਰ, ਉਹਨਾਂ ਨੇ ਲੈਟਰ ਲਿਖਿਆ ਹੈਗਾ ਅਸੈਂਬਲੀ ਵੂਮਨ ਲੌਰੀ ਡੀ ਵਿਲਸਨ, ਜੋ ਡੈਮੋਕ੍ਰੇਟ ਆ, ਜੋ ਸਲਾਨੋ ਤੇ ਕੰਟਰਾ ਕੋਸਟਾ ਕਾਉਂਟੀ ਨੂੰ ਰਿਪਰੈਜ਼ੈਂਟ ਕਰਦੇ, ਇਹ ਉਸੇ ਏਰੀਏ ਦੇ ਵਿੱਚ ਏਅਰਬੇਸ ਹੈਗਾ। ਉਹਨਾਂ ਨੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੂੰ ਇਹ ਕਿਹਾ ਵੀ ਇਹ ਜੋ ਫਲਾਈਟਸ ਸਾਡੇ ਏਅਰਬੇਸ ਤੋਂ ਚੱਲ ਰਹੀਆਂ ਹੈਗੀਆਂ, ਉਹ ਉਹਦੇ ਨਾਲ ਲੋਕਾਂ ਦੇ ਵਿੱਚ ਡਰ ਵਾਲਾ ਮਾਹੌਲ ਆ, ਲੋਕ ਲੋਕ ਇੱਕ ਤਰ੍ਹਾਂ ਨਾਲ ਡਿਵਾਈਡਡ, ਆਪਸ ਦੇ ਵਿੱਚ ਡਿਵੀਜ਼ਨ ਪੈਦਾ ਹੋ ਰਹੀ ਆ, ਤੇ ਉਹਨਾਂ ਪਰਿਵਾਰਾਂ ਨੂੰ ਜਿਹੜਾ ਹਿੱਟ ਕੀਤਾ ਜਾ ਰਿਹਾ ਜਿਹੜੇ ਵਿਚਾਰੇ ਕੋਈ ਕੰਮ ਕਰਨ ਆਏ ਆ, ਜਿਨ੍ਹਾਂ ਦਾ ਕੋਈ ਕਿਸੇ ਕ੍ਰਿਮੀਨਲ ਐਕਟੀਵਿਟੀ ਦੇ ਨਾਲ ਕੋਈ ਵੀ ਵਾਹ ਵਾਸਤਾ ਨਹੀਂ ਹੈਗਾ। ਕਹਿੰਦੇ ਪਈ ਇਹ ਬਿਲਕੁਲ ਮੈਂ ਇਸ ਹੱਕ ਦੇ ਵਿੱਚ ਆ ਵੀ ਇਲੀਗਲ ਐਂਟਰੀ ਜਿਹੜੀ ਆ ਉਹ ਸਾਡੇ ਮੁਲਕ ਦੇ ਵਿੱਚ ਟੋਟਲੀ ਬੰਦ ਹੋਣੀ ਚਾਹੀਦੀ ਆ। ਜੋ ਲੋਕ ਕ੍ਰਾਈਮ ਕਰਦੇ ਆ ਉਹਨਾਂ ਨੂੰ ਬਿਲਕੁਲ ਡਿਪੋਰਟ ਕਰਨਾ ਚਾਹੀਦਾ, ਪਰ ਆਮ ਲੋਕ ਜੋ ਆ ਉਹਨਾਂ ਨੂੰ ਸਾਨੂੰ ਡਿਗਨਿਟੀ ਤੇ ਰਿਸਪੈਕਟ ਦੇ ਨਾਲ ਜੋ ਟਰੀਟ ਕਰਨਾ ਚਾਹੀਦਾ ਹੈਗਾ। ਉਹਨਾਂ ਦੇ ਸਪੋਕਸਪਰਸਨ ਐਡਗਰ ਗੁਆਰਾ ਉਹਨਾਂ ਨੇ ਇਹ ਦੱਸਿਆ ਵੀ ਪਿਛਲੇ ਸਮਿਆਂ ਦੇ ਵਿੱਚ ਆਈਸ ਵਾਲੇ ਚਾਰਟਰ ਪ੍ਰਾਈਵੇਟ ਪਲੇਨ ਯੂਜ਼ ਕਰਦੇ ਸੀ ਅਨਡਾਕੂਮੈਂਟਡ ਇਮੀਗ੍ਰੈਂਟਸ ਨੂੰ ਡਿਪੋਰਟ ਕਰਨ ਦੇ ਲਈ। ਹੁਣ ਸੀ ਸੈਵਨਟੀਨ ਮਿਲਟਰੀ ਪਲੇਨ ਯੂਜ਼ ਕੀਤੇ ਜਾਂਦੇ ਆ।
ਜੋ ਕਿ ਕਾਰਗੋ ਦੇ ਲਈ ਵਰਤੇ ਜਾਂਦੇ ਆ ਮਿਲਟਰੀ ਦੇ, ਜੋ ਖਾਸ ਕਰਕੇ ਜਿਹਦੇ ਵਿੱਚ ਹਿਊਮਨਿਟੇਰੀਅਨ ਏਡ ਹੁੰਦੀ ਆ, ਨਾਟ ਪੀਪਲ। ਸੋ ਜਦੋਂ ਕਿਤੇ ਨੈਚੁਰਲ ਡਿਜ਼ਾਸਟਰ ਹੁੰਦਾ, ਅਰਥਕੁਏਕ ਆਉਂਦਾ, ਫਲੱਡਿੰਗ ਹੁੰਦੀ ਆ, ਉਦ ਇਹ ਜਹਾਜ਼ ਵਰਤੇ ਜਾਂਦੇ ਆ ਲੋਕਾਂ ਦੀ ਹੈਲਪ ਦੇ ਲਈ, ਨਾ ਕਿ ਲੋਕਾਂ ਨੂੰ ਉਹਦੇ ਵਿੱਚ ਨੂੜ ਕੇ ਉਹਨਾਂ ਮੁਲਕਾਂ ਦੇ ਵਿੱਚ ਵਾਪਸ ਭੇਜਿਆ ਜਾਂਦਾ ਜਿੱਥੋਂ ਇਹ ਲੋਕ ਆਏ ਹੈਗੇ ਆ।
ਜੀ ਬਿਲਕੁਲ, ਅ, ਜਿਹੜੇ ਜੌਨ ਗਰਮੰਡੀ ਆ, ਉਹਨਾਂ ਨੇ ਵੀ ਜਿਹੜੀ ਇਹ ਚਿੱਠੀ ਇਸ ਦੇ ਬਾਬਤ ਲਿਖੀ ਆ ਤੇ ਜਿਹੜੇ ਸਾਡੇ ਸਰੋਤੇ ਦੇਖ ਰਹੇ ਆ, ਉਹਨਾਂ ਦੀ ਸਹੂਲਤ ਦੇ ਲਈ ਆਪਾਂ ਜਿਹੜੀ ਉਹ ਚਿੱਠੀ ਆ ਅ, ਸਾਂਝ ਜਿਹੜੀ ਉਸ ਦੀ ਨਾਲ ਪਾਉਂਦੇ ਆ, ਉਹ ਦੇਖ ਸਕਦੇ ਨੇ ਅ, ਵੀ ਅ, ਜਿਹੜੀ ਜੌਨ ਗਰਮੰਡੀ ਆ, ਉਹਨਾਂ ਨੇ ਕਿਸ ਤਰੀਕੇ ਦੇ ਨਾਲ ਇਸ ਚਿੱਠੀ ਨੂੰ ਜਿਹੜਾ ਉਹ ਅ, ਲਿਖਿਆ ਹੈਗਾ ਆ। ਸੋ ਅ, ਅ, ਚਿੰਤਾ ਜਿਹੜੀ ਉਹਨਾਂ ਨੇ ਪ੍ਰਗਟਾਈ ਹੈਗੀ ਆ ਵੀ ਅ, ਇਸ ਦੇ ਵਿੱਚ ਅੱਗੇ ਕੀ ਕੀਤਾ ਜਿਹੜਾ ਉਹ ਜਾਊਗਾ। ਮੈਂਬਰ ਆਫ ਕਾਂਗਰਸ ਨੇ ਅ, ਇਸ ਦੇ ਵਿੱਚ ਤੇ ਉਹਨਾਂ ਨੇ ਜਿਹੜੀ ਚਿੱਠੀ ਇਸ time Secretary of Defence Robert ਅ, ਜਿਹੜੇ ਨੇ ਐਕਟਿੰਗ ਸੈਕਟਰੀ ਆਫ ਡਿਫੈਂਸ ਜਿਹੜੇ ਸੀਗੇ, ਉਹਨਾਂ ਨੂੰ ਅ, ਜਿਹੜੀ ਉਹ ਘੱਲੀ ਹੈਗੀ ਆ। ਸੋ ਅ, ਹਰਜੋਤ ਸਿੰਘ ਜੀ, ਅ, ਇਹ ਹੁਣ ਚਿੰਤਾਜਨਕ ਜਿਹੜੀ ਚੀਜ਼ ਉਹਨਾਂ ਦੇ ਹਿਸਾਬ ਦੇ ਨਾਲ ਕਹਿੰਦੇ ਵੀ ਉਹ ਅਸੀਂ ਉਸ ਨੂੰ ਦੇਖਦੇ ਹਾਂ। ਕਾਰਨ ਉਸ ਦੇ ਵਿੱਚ ਇਹੀ ਕਹਿ ਰਹੇ ਆ ਵੀ ਅ, ਜਿਹੜੀ ਮਿਲਟਰੀ ਆ, ਉਹ ਅ, ਉਹ ਇੱਕ ਹੋਰ ਕੰਮ ਜਿਹੜੀ ਇਸ ਟਾਈਮ ਲਾਈਫ ਥ੍ਰੈਟਨਿੰਗ ਡਿਜ਼ਾਸਟਰਸ ਦੇ ਵਿੱਚ ਸਪੋਰਟ ਕਰ ਰਹੀ ਆ ਤੇ ਤੁਸੀਂ ਉੱਥੋਂ ਬੰਦਿਆਂ ਨੂੰ ਇੱਧਰਲੇ ਪਾਸੇ ਆਪਣੀ ਇਮੀਗ੍ਰੇਸ਼ਨ ਐਨਫੋਰਸਮੈਂਟ ਦੇ ਵਿੱਚ ਲਾ ਕੇ ਟੋਟਲੀ ਜਿਹੜੀ ਗਲਤ ਆ, ਕਹਿੰਦੇ ਖਤਰਨਾਕ ਚੀਜ਼ ਆ, ਵੇਸਟਫੁਲ ਆ ਤੇ ਇਹ ਡਾਇਰੈਕਟ ਥ੍ਰੈਟ ਹੈਗਾ ਆ ਆਪਣੀ ਡੈਮੋਕ੍ਰੈਟਿਕ ਪ੍ਰਿੰਸੀਪਲਸ ਉਸ ਨੂੰ ਜਿਹੜਾ ਉਹ ਲੈ ਕੇ। ਸੋ ਕਹਿੰਦੇ ਵੀ ਮਿਲਟਰੀ ਏਅਰਕ੍ਰਾਫਟ ਦੀ ਵਰਤੋਂ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਐਨਫੋਰਸ ਕਰਨ ਦੇ ਲਈ, ਉਹ ਕਹਿੰਦੇ ਵੀ ਪੋਟੈਂਸ਼ੀਅਲੀ ਅਨਕਨਸਟੀਟਿਊਸ਼ਨਲ, ਗੈਰ ਸੰਵਿਧਾਨਿਕ ਵੀ ਜਿਹੜੀ ਉਹ ਲੱਗਦੀ ਆ ਤੇ ਕਹਿੰਦੇ ਵੀ ਅਬਿਊਜ਼ ਆਫ ਪ੍ਰੈਜ਼ੀਡੈਂਸ਼ੀਅਲ ਪਾਵਰ ਜਿਹੜਾ ਉਹ ਹੈਗਾ ਆ। ਅ, ਪਰ ਇਹ ਅ, ਪਹਿਲੀ ਵਾਰ ਤਾਂ ਨਹੀਂ ਆ ਮੈਨੂੰ ਲੱਗਦਾ ਹਰਜੋਤ ਸਿੰਘ ਜੀ ਵੀ ਕਦੇ ਮਿਲਟਰੀ ਦੇ ਜਹਾਜ਼ ਨੂੰ ਇਸ ਤਰੀਕੇ ਦੇ ਨਾਲ ਅ, ਵਰਤਿਆ ਜਿਹੜਾ ਉਹ ਗਿਆ ਹੋਵੇ। ਸੋ ਅ, ਹੁਣ ਦੇਖੋ ਅੱਗੇ ਇਸ ਦੇ ਵਿੱਚ ਅ, ਕੀ ਜਿਹੜਾ ਉਹ ਬਣਦਾ ਆ, ਪਰ California ਦੇ ਵਿੱਚ ਡੈਫੀਨੇਟਲੀ ਇਹ ਜਿਹੜੀਆਂ ਆਵਾਜ਼ਾਂ ਆ, ਇਹ ਉੱਠਣੀਆਂ ਜਿਹੜੀਆਂ ਉਹ ਸ਼ੁਰੂ ਅ, ਹੋਈਆਂ ਨੇ। ਆਹ ਦੇ ਜਿਹੜੇ ਟ੍ਰੈਵਿਸ ਏਅਰ ਫੋਰਸ ਦੇ ਉੱਤੇ ਫਰਵਰੀ ਸੱਤ ਨੂੰ ਤੁਸੀਂ ਦੇਖ ਸਕਦੇ ਆ, ਜਿਹੜੇ ਲੋਕ ਇਸ ਟਾਈਮ ਵੀਡੀਓ ਦੇ ਉੱਤੇ ਨਾਲ ਜੁੜੇ ਹੋਏ ਆ, ਵੀ ਇੱਕ ਨਹੀਂ, ਦੋ ਨਹੀਂ, ਤਕਰੀਬਨ ਅੱਧਾ ਦਰਜਨ ਤੋਂ ਜ਼ਿਆਦਾ, ਇੱਕ ਦਰਜਨ ਤੱਕ ਜਿਹੜੇ ਜਹਾਜ਼ ਆ ਉੱਥੇ ਰਨਵੇ ਦੇ ਉੱਤੇ ਖੜੇ ਨੇ ਤੇ ਅ, ਬਹੁਤ ਸਾਰੀਆਂ ਜਿਹੜੀਆਂ ਆ ਅ, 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 ਕਹਿੰਦੇ ਵੀ ਹੋ ਸਕਦਾ ਵੀ ਇਹਨਾਂ ਚੋਂ ਜਿਹੜੇ ਸੀ ਸੈਵਨਟੀ ਪਲੇਨਸ ਆ, ਜਿਨ੍ਹਾਂ ਦੇ ਨਾਲ ਕਾਰਗੋ ਵਹੀਕਲਸ ਜਾਂ ਹਿਊਮੈਨਿਟੇਰੀਅਨ ਏਡ ਜਿਹਦੇ ਵਿੱਚ ਘੱਲੀ ਜਾਂਦੀ ਆ, ਅ, ਉਹਨਾਂ ਦੀ ਜਿਹੜੀ ਵਰਤੋਂ ਆ ਬੰਦਿਆਂ ਨੂੰ ਛੱਡਣ ਲਈ ਜਿਹੜੀ ਉਹ ਕੀਤੀ ਜਿਹੜੀ ਉਹ ਜਾਵੇ। ਸੋ ਕਹਿੰਦੇ ਵੀ ਰਿਊਟਰਸ ਨੇ ਬੀਤੇ ਦਿਨਾਂ ਦੇ ਵਿੱਚ ਦੱਸਿਆ ਸੀਗਾ ਵੀ ਅ, ਟੈਕਸਸ ਤੋਂ ਗੁਆਟੇਮਾਲਾ ਤੱਕ ਇੱਕ ਇੱਕ ਮਾਈਗ੍ਰੈਂਟ ਨੂੰ ਛੱਡਣ ਦੇ ਲਈ ਛਿਆਲੀ ਸੌ ਪਝੱਤਰ ਡਾਲਰ ਜਿਹੜਾ ਉਹ ਲੱਗ ਰਿਹਾ ਆ, ਨਹੀਂ ਤਾਂ one way first class ticket ਉਸ ਇਲਾਕੇ ਦੇ ਲਈ, ਓਨੇ ਥਾਂ ਦੇ ਲਈ ਨੌ ਸੌ ਡਾਲਰ ਤੋਂ ਵੀ ਘੱਟ ਆ, ਸਾਢੇ ਅੱਠ ਸੌ ਡਾਲਰ ਜਿਹੜੀ ਉਹ ਬਣਦੀ ਹੈਗੀ ਆ। ਸੋ ਰਿਪਰੈਜ਼ੈਂਟੇਟਿਵ ਜੌਨ ਗਰਮੰਡੀ ਜਿਹੜੇ ਕਿ ਸੀਨੀਅਰ ਮੈਂਬਰ ਹੈਗੇ ਆ ਹਾਊਸ ਆਰਮਡ ਕਮੇਟੀ ਦੇ, ਤੇ ਉਹਨਾਂ ਨੇ ਇਸ ਇਸ਼ੂ ਨੂੰ ਪਿਛਲੇ ਮਹੀਨੇ ਦਾ ਜਿਹੜਾ ਉਹ ਚੱਕਿਆ ਹੈਗਾ ਆ। ਸੋ ਫੇਅਰਫੀਲਡ ਦੇ ਵਿੱਚ ਜਿਹੜਾ ਟ੍ਰੈਵਿਸ ਏਅਰਬੇਸ ਆ, ਉਸ ਦੀ ਜਿਹੜੀ ਵਰਤੋਂ ਕਰਨ ਦੇ ਉੱਤੇ ਜਿਹੜੀ ਇਹਨਾਂ ਨੇ ਡੈਮੋਕ੍ਰੈਟਿਕ ਜਿਹੜੇ ਲਾਅ ਮੇਕਰਸ ਆ, ਉਹਨਾਂ ਨੇ ਚਿੰਤਾ ਜਿਹੜੀ ਆ ਉਹ ਪ੍ਰਗਟਾਈ ਆ। ਡਿਪਾਰਟਮੈਂਟ ਆਫ ਡਿਫੈਂਸ ਆ, ਉਹਨਾਂ ਨੇ ਰੀਸੈਂਟਲੀ ਜਿਹੜੇ ਪੰਜ ਸੌ ਮਰੀਨ ਤੇ ਸੇਲਰਸ ਆ, ਉਹਨਾਂ ਨੂੰ ਵੀ ਯੂਐਸ ਮੈਕਸੀਕੋ ਬਾਰਡਰ ਦੇ ਉੱਤੇ ਜਿਹੜਾ ਉਹ ਲਾਇਆ ਆ। ਉਹਨਾਂ ਨੇ ਵੀ ਪੁਆਇੰਟ ਆਊਟ ਕੀਤਾ ਵੀ ਤੁਸੀਂ ਦੇਖੋ ਵੀ ਇਹਨਾਂ ਨੂੰ ਬਾਰਡਰ ਦੇ ਉੱਤੇ ਲਾਉਣ ਦੀ ਥਾਂ ਤੇ ਐਲਏ ਦੀਆਂ ਜਿਹੜੀਆਂ ਅੱਗਾਂ ਦੇ ਵਿੱਚ ਲੋਕਾਂ ਦੀ ਮਦਦ ਕਰਨ ਦੇ ਲਈ ਜਿਹੜਾ ਇਹ ਲਾਉਣਾ ਸੀਗਾ। ਉਹ ਜੇ ਦੇਖਿਆ ਜਾਵੇ ਹਰਜੋਤ ਸਿੰਘ ਜੀ, ਤਾਂ ਇਹ ਕਿਉਂਕਿ ਡੈਮੋਕ੍ਰੇਟ ਪਾਰਟੀ ਦੇ ਵੱਲੋਂ ਆ ਤੇ ਡੈਮੋਕ੍ਰੇਟ ਪਾਰਟੀ ਆਬਵੀਅਸਲੀ ਜਿਹੜੇ ਟਰੰਪ ਹੋਣਾ ਦੇ ਇਸ ਇਮੀਗ੍ਰੇਸ਼ਨ ਕ੍ਰੈਕਡਾਊਨ ਦੇ ਉੱਤੇ, ਇਮੀਗ੍ਰੇਸ਼ਨ ਜਿਹੜੀਆਂ ਪਾਲਿਸੀਜ਼ ਉਹਨਾਂ ਦੀਆਂ ਆਈਆਂ, ਉਸ ਤੇ ਥੋੜਾ ਉਲਟ ਵੀ, ਥੋੜਾ ਕੀ ਪੂਰਾ ਹੀ ਉਲਟ ਜਿਹੜੀਆਂ ਉਸ ਦੇ ਵਿੱਚ ਉਹ ਚੱਲ ਰਹੀਆਂ ਆ। ਸੋ ਇਸ ਲਈ ਇਦਾਂ ਦੀ ਜਿਹੜੀ ਚਿੱਠੀ ਲਿਖਣੀ ਇਹਨਾਂ ਦੇ ਵੱਲੋਂ ਜਿਹੜੀ ਸੁਭਾਵਿਕ ਜੀ ਜਾਪਦੀ ਸੀ।
ਜੀ ਬਿਲਕੁਲ। ਜੌਨ ਗਰਮੰਡੀ ਆਪਣੇ ਪੰਜਾਬੀ ਸਾਰੇ ਉਹਨਾਂ ਨੂੰ ਜਾਣਦੇ ਹੀ ਆ, ਬਹੁਤ ਲੰਮੇ ਸਮੇਂ ਤੋਂ ਕਾਂਗਰਸਮੈਨ ਆ, California ਦੇ ਇੰਸ਼ੋਰੈਂਸ ਕਮਿਸ਼ਨਰ ਵੀ ਰਹੇ ਆ ਤੇ ਮੈਜੋਰਟੀ ਆਫ the time ਜਦੋਂ ਵੀ ਨਗਰ ਕੀਰਤਨ ਹੁੰਦਾ ਯੂਬਾ ਸਿਟੀ, ਤੁਸੀਂ ਉੱਥੇ ਉਹਨਾਂ ਨੂੰ ਦੇਖ ਸਕਦੇ ਹੋ ਕਿਉਂਕਿ ਉਹਨਾਂ ਦਾ ਏਰੀਆ ਵੀ ਮੋਸਟਲੀ ਉਹੀ ਹੈਗਾ ਆ। ਸੋ ਮੇਨ ਉਹ ਇਸ ਟਾਈਮ ਜੌਨ ਗਰਮੰਡੀ ਹੁਣੀ ਯੂ ਐਸ ਦੀ ਹਾਊਸ ਆਰਮਡ ਸਰਵਿਸਿਜ਼ ਕਮੇਟੀ ਦੇ ਸੀਨੀਅਰ ਮੈਂਬਰ ਆ ਤੇ ਉਹ ਇਹ ਕਹਿ ਰਹੇ ਆ ਵੀ ਜੋ ਐਕਟਿਵ ਡਿਊਟੀ ਮਿਲਟਰੀ ਪਰਸਨਲ ਆ, ਉਹਨਾਂ ਨੂੰ ਡੋਮੈਸਟਿਕ ਲਾ ਐਨਫੋਰਸਮੈਂਟ ਫੰਕਸ਼ਨਸ ਲਈ ਯੂਜ਼ ਕਰਨਾ ਇਹ ਟੋਟਲੀ ਰੋਂਗ ਹੈਗਾ, ਇਹ ਗਲਤ ਹੈਗਾ। ਇਹ ਉਹਨਾਂ ਨੇ ਜੋ ਐਕਟਿੰਗ ਡਿਫੈਂਸ ਸੈਕਟਰੀ ਰਾਬਰਟ ਸੈਲਸਸ ਹੈਗੇ ਆ, ਉਹਨਾਂ ਨੂੰ ਜਨਵਰੀ ਚੌਵੀ ਨੂੰ ਇੱਕ ਲੈਟਰ ਲਿਖਿਆ ਹੈਗਾ। ਕਹਿੰਦੇ ਬਈ ਹੋਣਾ ਤਾਂ ਇਹ ਚਾਹੀਦਾ ਸੀ ਵੀ California ਦੇ ਵਿੱਚ ਜਿਹੜੀਆਂ ਅੱਗਾਂ ਲਾਈਆਂ ਆ, ਉੱਥੇ ਪੰਜ ਸੌ ਮਰੀਨਸ ਤੇ ਸੇਲਰਸ ਉਹਨਾਂ ਨੂੰ ਵਰਤਣਾ ਚਾਹੀਦਾ ਸੀ, ਜਦ ਕਿ ਉਹਨਾਂ ਨੂੰ ਯੂ ਐਸ ਤੇ ਮੈਕਸੀਕੋ ਦੇ ਬਾਰਡਰ ਦੇ ਉੱਤੇ ਵਰਤਿਆ ਜਾ ਰਿਹਾ ਹੈਗਾ।